GK question on Swami Dayanand Saraswati.
GK question on Swami Dayanand
ਪ੍ਰਸ਼ਨ ਪਹਿਲਾ, ਸਵਾਮੀ ਦਯਾਨੰਦ ਸਰਸਵਤੀ ਜੀ ਦਾ ਬਚਪਨ ਦਾ ਨਾਮ ਕੀ ਸੀ? ਮੂਲ ਸ਼ੰਕਰ। ਪ੍ਰਸ਼ਨ ਦੂਜਾ, ਆਰੀਆ ਸਮਾਜ ਦੀ ਸਥਾਪਨਾ ਕਿਸਨੇ ਕੀਤੀ ਸੀ? ਸਵਾਮੀ ਦਯਾਨੰਦ ਸਰਸਵਤੀ। ਪ੍ਰਸ਼ਨ ਤੀਜਾ, ਆਰੀਆ ਸਮਾਜ ਦੀ ਸਥਾਪਨਾ ਕਦੋਂ ਹੋਈ? 1875। ਪ੍ਰਸ਼ਨ ਚੌਥਾ, ਸਵਾਮੀ ਦਯਾਨੰਦ ਸਰਸਵਤੀ ਜੀ ਦਾ ਜਨਮ ਕਿੱਥੇ ਹੋਇਆ ਸੀ? ਟੰਕਾਰਾ, ਗੁਜਰਾਤ। ਪ੍ਰਸ਼ਨ ਪੰਜਵਾਂ, ਸਵਾਮੀ ਜੀ ਦਾ ਮੁੱਖ ਨਾਅਰਾ ਕੀ ਸੀ? ਵੇਦਾਂ ਵੱਲ ਮੁੜੋ। ਪ੍ਰਸ਼ਨ ਛੇਵਾਂ, ਕਿਹੜੀ ਕਿਤਾਬ ਸਵਾਮੀ ਦਯਾਨੰਦ ਸਰਸਵਤੀ ਜੀ ਦੁਆਰਾ ਲਿਖੀ ਗਈ ਸੀ? ਸਤਿਆਰਥ ਪ੍ਰਕਾਸ਼। ਪ੍ਰਸ਼ਨ ਸੱਤਵਾਂ, ਸਵਾਮੀ ਦਯਾਨੰਦ ਸਰਸਵਤੀ ਦੇ ਗੁਰੂ ਕੌਣ ਸਨ? ਸਵਾਮੀ ਵਿਰਜਾਨੰਦ ਦੰਡੀਸਾ। ਪ੍ਰਸ਼ਨ ਅੱਠਵਾਂ, ਸਵਾਮੀ ਜੀ ਕਿਸ ਦੇ ਵਿਰੁੱਧ ਸਨ? ਮੂਰਤੀ ਪੂਜਾ। ਪ੍ਰਸ਼ਨ ਨੌਵਾਂ, ਪੰਜਾਬ ਵਿੱਚ ਆਰੀਆ ਸਮਾਜ ਦੇ ਆਦਰਸ਼ਾਂ ਦਾ ਪ੍ਰਚਾਰ ਕਰਨ ਲਈ ਸਵਾਮੀ ਦਯਾਨੰਦ ਕਦੋਂ ਆਏ ਸਨ? 1877। ਪ੍ਰਸ਼ਨ ਦਸਵਾਂ, ਭਾਰਤ ਭਾਰਤੀਆਂ ਲਈ ਦਾ ਨਾਅਰਾ ਸਭ ਤੋਂ ਪਹਿਲਾਂ ਕਿਸਨੇ ਦਿੱਤਾ?
ਸਵਾਮੀ ਦਯਾਨੰਦ ਸਰਸਵਤੀ। ਪ੍ਰਸ਼ਨ 11ਵਾਂ, ਸਵਾਮੀ ਦਯਾਨੰਦ ਸਰਸਵਤੀ ਜੀ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਭਾਰਤ ਦਾ ਮਾਰਟਿਨ ਲੂਥਰ। ਪ੍ਰਸ਼ਨ 12ਵਾਂ, ਸਵਾਮੀ ਜੀ ਨੇ ਕਿਸ ਲਹਿਰ ਦੀ ਸ਼ੁਰੂਆਤ ਕੀਤੀ ਜਿਸ ਨਾਲ ਹਿੰਦੂ ਧਰਮ ਛੱਡ ਚੁੱਕੇ ਲੋਕਾਂ ਨੂੰ ਵਾਪਸ ਆਉਣ ਲਈ ਪ੍ਰੇਰਿਤ ਕੀਤਾ ਗਿਆ? ਸ਼ੁੱਧੀ ਲਹਿਰ। ਪ੍ਰਸ਼ਨ 13ਵਾਂ, DAV ਸਕੂਲਾਂ ਦੀ ਸਥਾਪਨਾ ਕਿਸ ਮਹਾਨ ਆਗੂ ਦੇ ਵਿਚਾਰਾਂ ਤੋਂ ਪ੍ਰੇਰਿਤ ਹੋ ਕੇ ਕੀਤੀ ਗਈ ਸੀ? ਸਵਾਮੀ ਦਯਾਨੰਦ ਸਰਸਵਤੀ। ਪ੍ਰਸ਼ਨ 14ਵਾਂ, ਉਹਨਾਂ ਅਨੁਸਾਰ ਸਭ ਤੋਂ ਬੁਰੀ ਦੇਸ਼ੀ ਰਿਆਸਤ ਸਭ ਤੋਂ ਵਧੀਆ ਵਿਦੇਸ਼ੀ ਰਾਜ ਨਾਲੋਂ ਬਿਹਤਰ ਹੈ। ਇਸ ਕਥਨ ਦਾ ਕੀ ਅਰਥ ਹੈ? ਸਵੈ ਰਾਜ, ਆਪਣਾ ਰਾਜ, ਵਿਦੇਸ਼ੀ ਰਾਜ ਨਾਲੋਂ ਬਿਹਤਰ ਹੈ। ਪ੍ਰਸ਼ਨ 15ਵਾਂ, ਆਰੀਆ ਸਮਾਜ ਦੇ ਮਸ਼ਹੂਰ ਅਨੁਯਾਈਆਂ ਵਿੱਚੋਂ ਇੱਕ ਕੌਣ ਸੀ? ਮਦਨ ਲਾਲ ਢੀਂਗਰਾ।